ਅੱਜ ਕਣਕ ਬੀਜਦੇ ਪਏ ਆਂ ਭਾਵੜੇ, ਸੁਪਰ ਸੀਡਰ ਨਾਲ ਕਣਕ ਬੀਜੀ ਜਾ ਰਹੀ ਹੈ ਤੇ ਇੱਕ ਕਿੱਲਾ ਪੂਰਾ ਹੋ ਗਿਆ ਹੈ। ਮੁੰਡਿਆਂ ਨੇ ਮੈਨੂੰ ਦੱਸਿਆ ਕਿ ਪਾਪਾ, ਆਪਣੀ ਪੈਲੀ ਦੇ ਵਿੱਚ ਕਿਸੇ ਨੇ ਟੂਣਾ ਕਰ ਦਿੱਤਾ ਹੈ। ਟੂਣੇ ਦੇ ਉੱਪਰ ਰੱਬ ਦਾ ਨਾਮ ਲੈ ਕੇ ਉਹ ਟਰੈਕਟਰ ਵੀ ਲੰਘ ਰਿਹਾ ਹੈ। ਆਹ ਹੈ ਟੂਣਾ, ਆਹ ਟੂਣਾ ਹੈ। ਉਹ ਟੂਣਾ ਕਰਨ ਵਾਲਿਆ ਭਗਤਾ, ਉਹ 60 ਦਾ ਨਾਰੀਅਲ ਲਿਆਈ, ਹੋਰ ਸਮਾਨ ਲਿਆਈ, 200 ਰੁਪਈਆ ਗੱਲ ਲਿਆਈ। ਇਹ ਕਾਹਦੇ ਵਾਸਤੇ ਗੱਲ ਏ? ਕੀ ਮਿਲਣਾ ਸੀ ਤੈਨੂੰ? ਪੈਲੀ ਤਾਂ ਮੇਰੇ ਕੋਲ ਠੇਕੇ ਤੇ ਹੈ। ਇਹ ਹੁਣ ਤੂੰ ਦੱਸ, ਸਾਡੇ ਵਾਸਤੇ ਕੀਤਾ ਈ ਕਿ ਕਿਹਦੇ ਵਾਸਤੇ ਕੀਤਾ ਈ? ਪਰ ਜਿਸ ਲਈ ਤੂੰ ਕੀਤਾ ਹੈ, ਇਹ ਤੇਰੇ ਆਪਣੇ ਤੇ ਹੀ ਪਏਗਾ। ਇਹ ਟੂਣਿਆਂ ਦੇ ਅਸਰ ਤੈਨੂੰ ਆਪ ਨੂੰ ਪੈਣਗੇ। ਧਰਤੀ ਮਾਂ ਤੇ ਕਦੀ ਧਰਤੀ ਤੇ ਟੂਣਾ ਹੋਇਆ? ਉਹ ਮਾਤਾ ਹੁੰਦੀ ਧਰਤੀ, ਮਾਤਾ ਤੇ ਕਿਸੇ ਦਾ ਟੂਣਾ ਨਹੀਂ ਚੱਲਦਾ। ਮਾਂ, ਇਹ ਟੂਣਾ ਜਿਹੜਾ ਤੇਰੀ ਹਿੱਕ ਤੇ ਰੱਖ ਕੇ ਗਿਆ, ਇਹ ਟੂਣਾ ਉਹਦੇ ਘਰ ਪਹੁੰਚਾ ਦੇ। ਜਿਹੜਾ ਉਹ ਆਂਹਦਾ ਸੀ ਅਸਰ ਇਹ ਜ਼ਮੀਨ ਵਾਲਿਆਂ ਤੇ ਹੋਏਗਾ ਜਾਂ ਮੇਰੇ ਬੱਚੇ ਤੇ ਹੋਏਗਾ, ਇਹ ਅਸਰ ਅੱਜ ਉਹਦੇ ਘਰੇ ਪਹੁੰਚਾ ਦੇ ਧਰਤੀ ਮਾਂ। ਟੂਣੇ ਨਾਲ ਕੀ ਹੁੰਦਾ ਹੈ? ਸੁਪਰ ਸੀਡਰ ਚੱਲ ਰਿਹਾ ਹੈ। ਬਹੁਤ ਵਧੀਆ, ਬਹੁਤ ਵਧੀਆ ਸੰਦ ਤਿਆਰ ਕੀਤਾ ਗਿਆ ਹੈ। ਚਟਾਂ ਕਟਾਂ ਦੇ ਵਿੱਚ, ਚਟਾਂ ਕਟਾਂ ਦੇ ਵਿੱਚ ਕਣਕ ਬੀਜੀ ਜਾ ਰਹੀ ਹੈ। ਜੇ ਟਰੈਕਟਰ ਨਾਲ ਤਿਆਰ ਕਰਦੇ ਤੇ ਇਹੋ 5-6 ਦਿਨ ਲੱਗਣੇ ਸਨ। ਪਰ ਇਹ ਪਰਾਲੀ ਦਾ ਹੱਲ ਨਹੀਂ ਹੈ। ਇਹ ਪਰਾਲੀ ਤਾਂ ਇਸ ਤੋਂ ਉੱਪਰੋਂ ਚੁੱਕਣੀ ਪੈਣੀ ਹੈ, ਗੁੱਥੇ ਤਾਂ ਸੰਭਾਲਣੇ ਪੈਣੇ ਆ, ਚਾਹੇ ਗੱਠਾਂ ਬਣਾਈਆਂ ਜਾਣ। ਗੱਠਾਂ ਵਾਲੀਆਂ ਮਸ਼ੀਨਾਂ ਵੀ ਅਜੇ ਪੂਰੀਆਂ ਇੰਨੀਆਂ ਨਹੀਂ ਹੈ। ਗੱਠਾਂ ਵਾਲੇ ਵੀ ਇਸ ਸਾਲ ਗੱਠਾਂ ਬਣਾਉਣ ਦਾ 5-500 ਰੁਪਏ ਕਿੱਲੇ ਦਾ ਮੰਗ ਰਹੇ ਨੇ ਔਰ ਕਈਆਂ ਕੋਲ ਲਿਆ ਵੀ ਹੈ, ਜਦ ਕਿ ਮਸ਼ੀਨਰੀ ਸਰਕਾਰ ਨੇ ਉਹਨਾਂ ਨੂੰ 80% ਸਬਸਿਡੀ ਦੇ ਦਿੱਤੀ ਹੈ। ਪਰਾਲੀ ਵਾਸਤੇ ਪਿੰਡ ਦੇ ਨੌਜਵਾਨਾਂ ਦੀਆਂ ਸੰਸਥਾਵਾਂ ਬਣਾਈਆਂ ਜਾਣ। ਉਹ ਸੰਸਥਾਵਾਂ ਦੇ ਵਿੱਚ ਉਹ ਨੌਜਵਾਨ ਇੱਕ ਕਿੱਲੇ ਦੇ ਵਿੱਚ ਸਾਂਝਾ ਠੇਕੇ ਤੇ ਪੈਲੀ ਲੈ ਕੇ ਕਿੱਲੇ ਦੇ ਵਿੱਚ ਪਰਾਲੀ ਜੋੜ ਲੈਣ ਮਸ਼ੀਨਾਂ ਨਾਲ, ਔਰ ਅੱਗੇ ਉਹ ਪਰਾਲੀ ਨੂੰ ਜੋ ਵਪਾਰੀ ਵਰਗ ਹੈ, ਜੋ ਇਸ ਪਰਾਲੀ ਦੀ ਵਰਤੋਂ ਕਰਦਾ ਹੈ, ਉਸ ਨੂੰ ਵੇਚ ਦੇਣ। ਉਸ ਦੀ ਸਾਂਭ ਸੰਭਾਲ ਉਹ ਨੌਜਵਾਨ ਹੀ ਕਰਨ। ਜੋ ਵੀ ਹਿੱਸਾ ਹੋਵੇ, ਚਾਰ ਪੰਜ ਨੌਜਵਾਨਾਂ ਦੀ ਸੁਸਾਇਟੀ ਬਣੀ ਹੋਵੇ, ਉਹ ਸੁਸਾਇਟੀ ਇਮਾਨਦਾਰੀ ਨਾਲ, ਫਿਰ ਗੱਲ ਇਮਾਨਦਾਰੀ ਦੀ ਹੈ। ਅਸੀਂ ਕਿਤੇ ਵੀ ਕੰਮ ਹੁੰਦਾ ਹੈ, ਖਾਸ ਕਰਕੇ ਸਰਕਾਰੀ ਕੰਮ ਦੇ ਵਿੱਚ, ਉਸ ਦੇ ਵਿੱਚੋਂ ਅਸੀਂ ਕਹਿੰਦੇ ਹਾਂ ਕਿ ਚਲੋ ਨਾਂ ਗਨਾਵਾਂ ਕਰ ਲਈਏ, ਪੈਸੇ ਘਰੇ ਆ ਜਾਣ।
ਜਿਵੇਂ ਇਹਨਾਂ ਸੰਦਾਂ ਦੇ ਵਿੱਚ ਲੋਕਾਂ ਕੀਤਾ ਹੈ। ਸੁਣਨ ਦੇ ਵਿੱਚ ਆਇਆ ਹੈ ਕਿ ਫਰਜ਼ੀ ਸਬਸਿਡੀਆਂ ਦੇ ਫਾਰਮ ਭਰੇ ਗਏ ਹਨ। ਇਸ ਦਾ ਪਰਾਲੀ ਦਾ ਹੋਰ ਵੀ ਬਦਲ ਬਣਾਉਣੇ ਚਾਹੀਦੇ ਨੇ, ਛੋਟੇ ਛੋਟੇ ਉਦਯੋਗ ਲਾਉਣੇ ਚਾਹੀਦੇ ਨੇ, ਜਿਵੇਂ ਇਸ ਪਰਾਲੀ ਦਾ ਕੁਤਰਾ ਕਰਕੇ, ਚੂਰਾ ਕਰਕੇ ਇਸ ਤੋਂ ਕੋਲਾ ਬਣਾਇਆ ਜਾਵੇ, ਇਸ ਤੋਂ ਗੋਬਰ ਦੇ ਨਾਲ ਮਿਲਾ ਕੇ ਇਸ ਦੀ ਲੱਕੜੀ ਤਿਆਰ ਕੀਤੀ ਜਾਵੇ, ਗੱਤਾ ਮਿਲਾਂ ਨੂੰ ਤਿਆਰ ਕੀਤਾ ਭੇਜਿਆ ਜਾਵੇ ਜਾਂ ਇਸ 'ਤੇ ਹੋਰ ਖੋਜ ਕੀਤੀ ਜਾਵੇ, ਇਸ ਤੋਂ ਕੀ ਬਣਦਾ ਹੈ। ਪਸ਼ੂਆਂ ਦਾ ਜੇ ਚਾਰਾ ਬਣਾਉਣਾ ਤਾਂ ਇਸ ਦੇ ਵਿੱਚ ਕੀ ਪੌਸ਼ਟਿਕ ਤੱਤ ਮਿਲਾਏ ਜਾਣ ਜੋ ਪਸ਼ੂਆਂ ਦਾ ਚਾਰਾ ਤਿਆਰ ਹੋ ਜਾਵੇ। ਮੈਂ ਧੰਨਵਾਦੀ ਹਾਂ ਸਰਕਾਰ ਦਾ, ਜਿਨ੍ਹਾਂ ਨੇ ਗਰੀਬਾਂ ਨੂੰ ਇਹ ਸੰਦ ਦੇ ਦਿੱਤੇ ਨੇ। 70-80% ਸਬਸਿਡੀ ਦੇ ਸੰਦ ਦਿੱਤੇ ਗਏ ਨੇ। ਗਰੀਬ ਆਦਮੀ ਆਪ ਤਾਂ ਲੈ ਨਹੀਂ ਸਕਦਾ ਸੀਗਾ।